ਕਹਿੰਦੇ ਚਾਰ ਠੱਗ ਖੜ੍ਹ ਗਏ ਥੋੜ੍ਹੀ ਥੋੜ੍ਹੀ ਦੂਰੀ ਤੇ। ਇੱਕ ਬੰਦੇ ਨੇ ਬੱਕਰੀ ਦਾ ਮੇਮਣਾ ਚੁੱਕਿਆ ਹੋਇਆ, ਉਹ ਮੁੱਲ ਲਿਆਇਆ ਵਿਚਾਰਾ। ਠੱਗਾਂ ਨੇ ਕਿਹਾ ਵੀ ਇਹਦੇ ਕੋਲੋਂ ਮੇਮਣਾ ਠੱਗਣਾ ਹੈ, ਖੋਹਣਾ ਨਹੀਂ ਹੈ। ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਨੇ, ਚੋਰ, ਠੱਗ ਤੇ ਡਕੈਤ। ਚੋਰ ਤੁਹਾਡੇ ਸੁੱਤਿਆਂ ਪਿਆਂ ਚੋਰੀ ਲਾਉਂਦਾ, ਤੁਹਾਡੀ ਗੈਰ ਹਾਜ਼ਰੀ 'ਚ ਚੋਰੀ ਕਰਦਾ। ਡਕੈਤ ਉਹ ਸਿੱਧਾ ਗਲ ਤੇ ਚਾਕੂ ਰੱਖ ਕੇ ਖੋਹੰਦਾ ਵੀ ਕੱਢ ਦੋ ਸਾਰਾ ਕੁਝ, ਉਹਨੂੰ ਡਾਕੂ ਕਹਿੰਦੇ ਨੇ। ਠੱਗ ਜਿਹੜਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਨੂੰ ਪਤਾ ਹੀ ਨਾ ਲੱਗਣ ਦੇਵੇ, ਤੁਹਾਨੂੰ ਠੱਗ ਕੇ ਲੈ ਜਾਏ, ਉਹਨੂੰ ਠੱਗ ਕਹਿੰਦੇ ਨੇ। ਉਹਨੇ ਪਤਾ ਵੀ ਨਹੀਂ ਲੱਗਣ ਦੇਣਾ ਕਿ ਇਹ ਬੰਦੇ ਕਿਵੇਂ ਮੈਂ ਠੱਗਿਆ ਗਿਆ। ਏਜੰਟਾਂ ਕੋਲ ਕਲਾ ਹੁੰਦੀ ਹੈ, ਤੁਹਾਨੂੰ ਸਾਹਮਣੇ ਬਿਠਾ ਕੇ ਬੈਠਿਆਂ ਬੈਠਿਆਂ ਅਮਰੀਕਾ ਪਹੁੰਚਾ ਦੇਣਗੇ। ਤਾਈਓ 5 ਲੱਖ ਦਿਓਗੇ ਨਾ ਪਹਿਲਾਂ, ਨਹੀਂ ਤਾਂ ਬੰਦਾ 5000 ਨਹੀਂ ਜੇਬ ਚੋਂ ਕੱਢਦਾ। ਬੈਠਿਆਂ ਬੈਠਿਆਂ ਪੈਸੇ ਦੇਣ ਲਈ ਤਿਆਰ ਹੋ ਜਾਓਗੇ। ਕਿਉਂ? ਉਹਨੇ ਤੁਹਾਨੂੰ india ਆਉਣ ਹੀ ਨਹੀਂ ਦੇਣਾ ਗੱਲਾਂ ਬਾਤਾਂ 'ਚ। ਉਹਨੇ ਗੱਲਾਂ ਬਾਤਾਂ ਹੀ ਅਮਰੀਕਾ ਦੀਆਂ ਰੱਖਣੀਆਂ ਨੇ। ਤੁਸੀਂ ਸਮਝੀਏ ਭਾਈ ਸਾਹਿਬ, ਜਾਂਦਿਆਂ ਸਾਲ ਬਾਅਦ ਆਹ ਹੋ ਜਾਣਾ, ਫਿਰ ਤੁਹਾਨੂੰ ਪੀਆਰ ਹੋ ਜਾਣਾ, ਫਿਰ ਆਹ ਚੀਜ਼ ਹੋ ਜਾਣੀ, ਉਹ ਤੁਸੀਂ ਤੁਹਾਡੀ ਸੁਰਤ india ਆਉਣ ਹੀ ਨਹੀਂ ਦੇਣੀ। ਬੰਦਾ ਠੱਗਿਆ ਜਾਂਦਾ, ਇਹਨੂੰ ਕਹਿੰਦੇ ਠੱਗ। ਅੱਛਾ, ਉਹ ਚੌਂ ਠੱਗਾਂ ਨੇ ਸਲਾਹ ਬਣਾ ਲਈ, ਤਾਂ ਉਹ ਗਾਥਾ ਬੜੀ ਪਿਆਰੀ ਲਿਖੀ। ਕਹਿੰਦੇ ਮੇਮਣਾ ਠੱਗਣਾ। ਉਹਨੇ ਉਹ ਬੰਦੇ ਨੂੰ ਰੋਕ ਕੇ ਕਿਹਾ, ਵਾਹ ਵੀ ਵਾਹ, ਕੁੱਤਾ ਕਿੰਨੇ ਦਾ ਲਿਆਂਦਾ ਵੇ? ਉਹ ਕਹਿੰਦਾ, ਭਰਾਵਾ ਮੇਮਣਾ ਆ ਬੱਕਰੀ ਦਾ, ਕੁੱਤਾ ਥੋੜ੍ਹੀ ਹੈ, ਹੁਣੇ ਮੁੱਲ ਲੈ ਕੇ ਆਇਆ। ਕਹਿੰਦਾ ਅੱਛਾ, ਕਿਸੇ ਹੋਰ ਨੂੰ ਨਾ ਕਹਿ ਦੇ ਬੱਕਰੀ ਦਾ ਮੇਮਣਾ, ਤੂੰ ਕੁੱਤਾ ਚੁੱਕਿਆ ਹੋਇਆ, ਕਿਸੇ ਨੇ ਤੈਨੂੰ ਕੁੱਤਾ ਵੇਚ ਦਿੱਤਾ। ਕਹਿੰਦਾ ਨਹੀਂ ਨਹੀਂ, ਮੈਂ ਆਪ ਵੇਖ ਕੇ ਲਿਆ। ਹੁਣ ਉਹ ਬੱਕਰੀ ਦਾ ਮੇਮਣਾ ਚੁੱਕ ਕੇ ਅੱਗੇ ਤੁਰ ਗਿਆ। 50 ਕੁ ਕਦਮ ਅੱਗੇ ਗਿਆ, ਇੱਕ ਬੰਦਾ ਹੋਰ ਖੜ੍ਹਾ, ਕਹਿੰਦਾ ਵਾਹ ਬਈ ਵਾਹ, ਕੁੱਤੇ ਦਾ ਬੱਚਾ ਬਹੁਤ ਸੋਹਣਾ ਬਈ, ਕਿੰਨੇ ਦਾ ਲਿਆਂਦਾ? ਹੁਣ ਉਹਨੂੰ ਸ਼ੱਕ ਪੈ ਗਿਆ ਵੀ ਦੋ ਬੰਦਿਆਂ ਨੇ ਕਹਿ ਦਿੱਤਾ ਕਿ ਕੁੱਤੇ ਦਾ ਬੱਚਾ ਹੈ ਤਾਂ ਬੱਕਰੀ ਦਾ ਮੇਮਣਾ। ਉਹਨੇ ਛਾਤੀ ਨਾਲ ਨਹੀਂ ਲਾਇਆ, ਹੁਣ ਇੱਦਾਂ ਚੁੱਕ ਲਿਆ। ਥੋੜ੍ਹੀ ਜਿਹੀ ਸ਼ੱਕ ਪੈਦਾ ਹੋ ਗਈ ਨਾ। ਜਦੋਂ ਥੋੜ੍ਹਾ ਜਿਹਾ ਅੱਗੇ ਗਿਆ, ਤੀਜਾ ਬੰਦਾ ਹੋਰ ਠੱਗ ਖੜ੍ਹਾ ਹੈ। ਉਹਨੇ ਕਿਹਾ ਵਾਹ ਬਈ ਵਾਹ, ਕੁੱਤੇ ਦਾ ਬੱਚਾ ਬੜਾ ਸੋਹਣਾ, ਚੁੱਕੀ ਕਿਉਂ ਫਿਰਦਾ, ਇਹਨੂੰ ਤੋਰ ਕੇ ਲੈ ਕੇ ਜਾ ਖਾਂ। ਹੁਣ ਉਹਨੇ ਸੱਚੀ ਤੋਰ ਲਿਆ, ਹੱਥ ਗਲ ਵਿੱਚ ਸੰਗਲੀ ਪਾਈ ਹੈ, ਹੁਣ ਉਹਨੇ ਚੁੱਕਿਆ ਨਹੀਂ, ਤੋਰ ਲਿਆ। ਪਰ ਉਹ ਕਹਿੰਦਾ ਯਾਰ ਇਹ ਬੱਕਰੀ ਦਾ ਮੇਮਣਾ। ਕਹਿੰਦਾ ਭਰਾਵਾ ਪਿੰਡ ਜਾ ਕੇ ਨਾ ਕਿਸੇ ਨੂੰ ਕਹਿ ਦੇਈਂ, ਉਹ ਲੋਕਾਂ ਨੇ ਤੈਨੂੰ ਪਾਗਲ ਸਮਝਣਾ, ਇਹ ਤਾਂ ਕੁੱਤੇ ਦਾ ਬੱਚਾ ਹੈ। ਹੁਣ ਉਹ ਤੋਰ ਕੇ ਲੈ ਕੇ ਜਾ ਰਿਹਾ। ਜਦੋਂ ਚੌਥਾ ਬੰਦਾ ਮਿਲਿਆ ਨਾ 200 ਗਜ ਉੱਤੇ, ਉਹਨੇ ਕਿਹਾ ਵਾਹ ਬਈ ਵਾਹ, ਕਿੰਨੇ ਦਾ ਲਿਆਂਦਾ ਜੀ ਕੁੱਤੇ ਦਾ ਬੱਚਾ? ਉਹਨੇ ਕਿਹਾ ਭਰਾਵਾ ਬੱਕਰੀ ਦਾ ਮੇਮਣਾ। ਉਹ ਕਹਿੰਦਾ ਜਾ ਪਾਗਲ ਹੋਇਆ, ਕਿਸੇ ਹੋਰ ਨੂੰ ਨਾ ਕਹਿ ਦੇ, ਇਹ ਤਾਂ ਕੁੱਤੇ ਦਾ ਬੱਚਾ ਹੈ।
ਉਹਨੇ ਕਿਹਾ ਜੇ ਮੈਂ ਪਿੰਡ ਜਾ ਕੇ ਕਿਹਾ ਨਾ ਮੈਂ ਬੱਕਰੀ ਦਾ ਮੇਮਣਾ ਲਿਆਂਦਾ, ਚੌਂ ਬੰਦਿਆਂ ਨੇ ਕਹਿ ਦਿੱਤਾ ਕੁੱਤੇ ਦਾ ਬੱਚਾ ਆ, ਕੁੱਤੇ ਦਾ ਬੱਚਾ ਆ। ਜੇ ਮੈਂ ਪਿੰਡ ਜਾ ਕੇ ਕਿਹਾ ਮੇਮਣਾ, ਲੋਕ ਪਾਗਲ ਨਾ ਕਹਿਣ। ਉੱਥੇ ਰੱਸੀ ਛੱਡ ਦਿੱਤੀ। ਉਹ ਛੱਡ ਕੇ ਗਿਆ, ਠੱਗਾਂ ਨੇ ਚੁੱਕ ਲਿਆ। ਕਹਿਣ ਤੋਂ ਭਾਵ ਜਿਸ ਗੱਲ ਨੂੰ ਵਾਰ-ਵਾਰ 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 ਕਹੋ, ਸੁਰਤੀ ਉੱਤੇ ਅਸਰ ਹੋ ਜਾਂਦਾ। ਇਹੀਓ ਗੱਲ ਪਾਤਸ਼ਾਹ ਨੇ ਕਹੀ, ਭਾਈ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵਾਰ-ਵਾਰ ਜਪ waheguru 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 waheguru, ਤੇਰੀ ਸੁਰਤੀ ਉੱਤੇ ਅਸਰ ਹੋ ਜਾਏਗਾ। ਨਾਮਾ ਕਹੈ ਤਲੋਚਨਾ ਮੁਖ ਤੇ RAM ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਰੋਜ਼ ਰਸਨਾ ਤੋਂ ਸੰਭਾਲ ਕਰ ਤਰਲੋਚਨ, ਚਿੱਤ ਨਿਰੰਜਨ ਨਾਲ ਜੁੜ ਗਿਆ, ਹੱਥ ਪੈਰ ਕੰਮ ਕਰਦੇ ਰਹਿਣਗੇ, ਚਿੱਤ ਸਿਮਰਨ ਕਰਦਾ ਰਹੇਗਾ। ਚਿੱਤ ਸਿਮਰਨ ਕਰੋ ਅਬਲੋਕਨੋ। ਸਾਧ ਸੰਗਤ, ਬਾਹਰੀ ਤੌਰ ਤੇ ਫਿਰ ਇਹ ਸਰੀਰ ਜਿਹੜਾ ਨਾ, ਇਹਦੇ ਉੱਤੇ ਵੀ ਸ਼ਬਦ ਦਾ ਅਸਰ ਦਿਸੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਿਮਰੋ ਜਾਸ ਵਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੋ ਅਧਾਖਰ, ਕੀਨੇ RAM ਨਾਮ ਇੱਕ ਅੱਖਰ। ਕਿਨ ਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਜੀ ਕਦੋਂ ਵਸਣਾ? ਪਹਿਲਾਂ ਰਸਨਾ ਤੋਂ ਜਪਣਾ ਪਏਗਾ।